ਸਰ, ਅੱਜ ਪ੍ਰੈਸ ਨੂੰ ਸੰਬੋਧਨ ਕਰਨ ਵਾਸਤੇ ਬੁਲਾਇਆ ਜੀ, ਕੀ ਮੁੱਦਾ ਜੀ?
ਅੱਜ ਸ਼ਿਵ ਸੈਨਾ ਹਿੰਦੁਸਤਾਨ ਜ਼ਿਲ੍ਹਾ ਪਟਿਆਲਾ ਦੇ ਸਮੂਹ ਸੀਨੀਅਰ ਲੀਡਰ ਸਾਹਿਬਾਨ ਦੀ ਬੈਠਕ ਹੋਈ ਹੈ। ਲੋਕ ਸਭਾ ਚੋਣਾਂ ਲੜਨ ਦੀ ਤਿਆਰੀ ਕੀਤੀ ਗਈ ਹੈ ਔਰ ਪਾਰਟੀ ਨੇ ਅੱਜ ਬੈਠਕ ਕਰਕੇ ਸੰਭਾਵਿਤ ਉਮੀਦਵਾਰਾਂ ਦੇ ਨਾਮ ਦੀ ਲਿਸਟ ਬਣਾਈ ਹੈ। ਕੱਲ੍ਹ ਪਾਰਟੀ ਸ਼ਾਮ ਤੱਕ ਇੱਕ ਸੂਚੀ ਅ, ਜਿਹੜੀ ਪਟਿਆਲੇ ਦੇ ਉਮੀਦਵਾਰ ਦਾ ਨਾਮ ਘੋਸ਼ਿਤ ਕਰ ਦੇਗੀ। ਪਾਰਟੀ ਨੇ ਸਰਬਸੰਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਲਗਭਗ ਚਾਰ ਨਾਮ ਪਾਰਟੀ ਦੇ ਕੋਲ ਆਏ ਨੇ। ਉਹਨਾਂ ਨਾਮਾਂ 'ਚੋਂ ਇੱਕ ਨਾਮ ਦੇ ਉੱਤੇ ਪਾਰਟੀ ਆਪਣੀ ਮੋਹਰ ਲਗਾਏਗੀ ਔਰ ਜਿਹੜਾ ਲੋਕ ਸਭਾ ਚੋਣਾਂ ਪੂਰੇ ਦੇਸ਼ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਪੂਰੇ ਜ਼ੋਰ ਸ਼ੋਰ ਨਾਲ ਲੜੇਗੀ। ਲਗਭਗ ਦਸ ਰਾਜਾਂ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਕੰਮ ਕਰ ਰਹੀ ਹੈ। ਉਹਨਾਂ ਦਸਾਂ ਰਾਜਾਂ ਦੇ ਵਿੱਚ ਪਾਰਟੀ ਆਪਣੇ ਉਮੀਦਵਾਰ ਖੜ੍ਹੇ ਕਰਨ ਜਾ ਰਹੀ ਹੈ। ਮੈਂ ਲਗਭਗ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਔਰ ਜਿਹੜਾ ਹੈ ਕਿ ਉੱਤਰ ਪ੍ਰਦੇਸ਼ ਔਰ ਬ- ਵੈਸਟ ਬੰਗਾਲ ਦੇ ਵਿੱਚ ਦੌਰੇ 'ਤੇ ਜਾਵਾਂਗਾ ਔਰ ਨਾਲ ਦੀ ਨਾਲ ਉੱਥੇ ਦਸ ਦਿਨਾਂ ਦੇ ਵਿੱਚ ਨਾਮਾਂ ਦੀ ਘੋਸ਼ਣਾ ਕਰ ਦਿੱਤੀ ਜਾਏਗੀ।
ਸਰ, ਕਿਸ ਤਰ੍ਹਾਂ ਦੀ ਚੁਣੌਤੀ ਉਹ ਦੋ ਹਜ਼ਾਰ ਚੌਵੀ ਦੀ ਤੁਸੀਂ ਗੱਲ ਕੀਤੀ ਹੈ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰ ਹੈ, ਕਾਂਗਰਸ ਹੈ, ਬੀਜੇਪੀ ਹੈ, ਆਪਣਾ ਪ੍ਰਭਾਵ ਦਿਖਾ ਰਹੀ ਹੈ, ਕਿਵੇਂ ਦੀ ਚੁਣੌਤੀਆਂ ਰਹਿਣਗੀਆਂ ਤੁਹਾਨੂੰ?
ਚੁਣੌਤੀਆਂ ਹਮੇਸ਼ਾ ਹੀ ਰਹਿੰਦੀਆਂ, ਕਦੇ ਵੀ ਕੋਈ ਚੋਣ ਆਵੇ ਚੁਣੌਤੀ ਹਮੇਸ਼ਾ ਸਾਹਮਣੇ ਰਹਿੰਦੀ ਹੈ। ਜਦੋਂ ਆਪਾਂ ਰਾਜਨੀਤੀ ਦੇ ਖੇਤਰ ਦੇ ਵਿੱਚ ਹੈਗੇ ਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਹਰ ਇੱਕ ਰਾਜਨੀਤਿਕ ਦਲ ਦਾ ਮੁੱਢਲਾ ਫਰਜ਼ ਹੈ। ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ, ਚਾਹੇ ਭਾਜਪਾ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ, ਰਾਮ ਲੱਲਾ ਦੇ ਮੰਦਿਰ ਦੇ ਉੱਤੇ ਕੰਮ ਕੀਤਾ ਹੈ, ਪਰ ਸ਼ਿਵ ਸੈਨਾ ਹਿੰਦੁਸਤਾਨ ਵੱਡੇ ਪੱਧਰ ਦੇ ਉੱਤੇ ਸ਼ੁਰੂ ਤੋਂ ਹੀ ਅਖਿਲ ਭਾਰਤੀ ਹਿੰਦੂ ਮੰਦਿਰ ਪ੍ਰਬੰਧਕ ਐਕਟ ਦੇ ਉੱਤੇ ਕੰਮ ਕਰ ਰਹੀ ਹੈ ਔਰ ਉਸ ਐਕਟ ਦੇ ਮਾਮਲੇ ਨੂੰ ਅਸੀਂ ਅਜੇ ਵੀ ਚੋਣ ਮੈਨੀਫੈਸਟੋ 'ਚ ਲਿਆਵਾਂਗੇ। ਔਰ ਜਿਹੜਾ ਭਗਵਾਨ ਰਾਮ ਲੱਲਾ ਦਾ ਮੰਦਿਰ ਬਣਿਆ, ਮਥੁਰਾ ਵਰਿੰਦਾਵਨ ਦਾ ਮਾਮਲਾ ਆਇਆ, ਵਿਸ਼ਵ ਕਾਸ਼ੀਨਾਥ ਵਾਲਾ ਮਾਮਲਾ ਆਇਆ, ਉਹਦੇ ਸਾਹਮਣੇ ਸ਼ਿਵ ਸੈਨਾ ਹਿੰਦੁਸਤਾਨ ਨੇ ਮੰਗ ਕੀਤੀ ਹੈ ਕਿ ਅਖਿਲ ਭਾਰਤੀ ਹਿੰਦੂ ਮੰਦਿਰ ਪ੍ਰਬੰਧਕ ਐਕਟ ਬਣੇ। ਇੱਕ ਇੱਕ ਮੰਦਿਰ ਦੀ ਵਿਵਸਥਾ ਸੁਧਾਰਨ ਦੀ ਬਜਾਏ ਸਮੂਹ ਮੰਦਿਰ ਦੀ ਵਿਵਸਥਾ ਸੁਧਾਰੀ ਜਾਣੀ ਚਾਹੀਦੀ ਹੈ ਔਰ ਉਹਨਾਂ ਦੀ ਪ੍ਰਬੰਧ ਵਿਵਸਥਾ ਦਾ ਕੰਮ ਹਿੰਦੂ ਸਮਾਜ ਨੂੰ ਸਪੁਰਦ ਕੀਤਾ ਜਾਣਾ ਚਾਹੀਦਾ, ਜਿਵੇਂ ਐਸ ਜੀ ਪੀ ਸੀ ਦਾ ਉੱਨੀ ਸੌ ਪੱਚੀ ਦਾ ਐਕਟ ਹੈ, ਉਹਦੇ ਮੁਤਾਬਕ ਕੰਮ ਹੋਵੇ। ਅਸੀਂ ਇਹਦੇ ਉੱਤੇ ਹਿੰਦੂ ਸਮਾਜ ਦਾ ਫਤਵਾ ਮੰਗਾਂਗੇ ਔਰ ਇਸ ਮਾਮਲੇ ਨੂੰ ਲੈ ਕੇ ਅਸੀਂ ਮਾ- ਮਾਨਯੋਗ ਪਰਮ ਪੂਜ ਸ਼ੰਕਰਾਚਾਰਿਆ ਜੀ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਹੈ, ਉਹਨਾਂ ਦਾ ਵੀ ਸਾਨੂੰ ਸਮਰਥਨ ਪ੍ਰਾਪਤ ਹੈ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਰਹੀ ਹੈ, ਅਕਾਲੀ ਦਲ ਭਾਜਪਾ ਦੀ, ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ, ਪਿੱਛੇ ਕਾਂਗਰਸ ਦੀ ਰਹੀ, ਉਹਨਾਂ ਨੇ ਪੈਂਤੀ ਹਜ਼ਾਰ ਅੱਤਵਾਦ ਪੀੜਿਤ ਹਿੰਦੂਆਂ ਦੇ ਮਾਮਲੇ ਦੇ ਉੱਤੇ ਚੁੱਪੀ ਧਾਰੀ ਰੱਖੀ। ਅੱਜ ਵੀ ਵਿਧਾਨ ਸਭਾ ਚੱਲ ਰਹੀ ਹੈ, ਬਜਟ ਸੈਸ਼ਨ ਚੱਲ ਰਿਹਾ ਹੈ, ਉੱਥੇ ਫਜ਼ੂਲ ਦੀਆਂ ਗੱਲਾਂ ਹੋ ਰਹੀਆਂ ਨੇ, ਤੂੰ ਤੂੰ ਮੈਂ ਮੈਂ ਹੋ ਰਿਹਾ, ਪਰ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਦੇ ਜ਼ਖਮਾਂ ਦੇ ਉੱਤੇ ਮਲਮ ਲਗਾਉਣ ਦੇ ਲਈ ਨਾ ਹੀ ਮਾਨਯੋਗ ਮੁੱਖ ਮੰਤਰੀ ਕੋਲ ਕੋਈ ਸ਼ਬਦ ਹੈ, ਨਾ ਹੀ ਐਲਓਪੀ, ਲੀਡਰ ਆਫ ਆਪੋਜੀਸ਼ਨ ਕੋਲ ਕੋਈ ਸ਼ਬਦ ਹੈ ਕਿ ਉਹ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਨੂੰ, ਜਿਨ੍ਹਾਂ ਨੇ ਪੈਂਤੀ ਹਜ਼ਾਰ ਹਿੰਦੂਆਂ ਦੀ ਬਲੀ ਦਿੱਤੀ ਹੈ ਦੇਸ਼ ਦੀ ਏਕਤਾ ਅਖੰਡਤਾ ਦੇ ਲਈ, ਉਹਨਾਂ ਦੇ ਜ਼ਖਮਾਂ ਰਿਲੀਜ਼ ਕਰ ਸਕਣ। ਕੇਵਲ ਵੋਟ ਨੂੰ ਪ੍ਰਭਾਵਿਤ ਕਰਨ ਦੀ ਲੜਾਈ ਲੜੀ ਜਾ ਰਹੀ ਹੈ। ਸ਼ਿਵ ਸੈਨਾ ਹਿੰਦੁਸਤਾਨ ਇਹਨਾਂ ਲੋਕ ਸਭਾ ਚੋਣਾਂ ਦੇ ਉੱਤੇ ਅਜਿਹੇ ਕਈ ਮੁੱਦਿਆਂ ਨੂੰ ਲੈ ਕੇ ਅਸੀਂ ਬੇਖੌਫ ਹੋ ਕੇ ਚੋਣ ਲੜਾਂਗੇ ਔਰ ਆਪਣੇ ਮੁੱਦੇ ਪਬਲਿਕ 'ਚ ਰੱਖਾਂਗੇ।